ਗੁਰਦਾਸਪੁਰ ਦੇ ਇੱਕ ਨਾਮੀ ਨਿੱਜੀ ਹਸਪਤਾਲ ਦੇ ਵਿੱਚ 27 ਸਾਲਾਂ ਨੌਜਵਾਨ ਦੀ ਮੌਤ ਤੋਂ ਬਾਅਦ ਹੰਗਾਮਾ ਹੋਣ ਦੇ ਬਣੇ ਹਸਾਰ ਪਰਿਵਾਰ ਨੇ ਡਾਕਟਰ ਦੀ ਅਣਗਿਲੀ ਕਾਰਨ ਮੌਤ ਹੋਣ ਦੇ ਲਗਾਏ ਦੋਸ਼ ਸ਼ਹਿਰ ਦੇ ਇੱਕ ਨਾਮੀ ਨਿੱਜੀ ਹਸਪਤਾਲ ਦੇ ਵਿੱਚ ਉਸ ਵੇਲੇ ਮਾਹੌਲ ਤਣਾਪੂਨ ਹੋ ਗਿਆ ਜਦੋਂ ਇੱਕ ਪਰਿਵਾਰ ਦੇ 27 ਸਾਲਾਂ ਨੌਜਵਾਨ ਦੀ ਮੌਤ ਹੋ ਗਈ ਪਰਿਵਾਰ ਨੇ ਡਾਕਟਰ ਤੇ ਅਣਗਿਲੀ ਵਰਤਨ ਦੇ ਦੋਸ਼ ਲਗਾਉਂਦੇ ਹੋਏ ਹਸਪਤਾਲ ਵਿੱਚ ਹੰਗਾਮਾ ਸ਼ੁਰੂ ਕਰ ਦਿੱਤਾ ਤਾਂ ਹਸਪਤਾਲ ਦੇ ਪ੍ਰਬੰਧਕਾਂ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਫੋਰਸ ਦੇ ਨਾਲ ਥਾਣਾ ਸਿਟੀ ਦੇ ਐਸਐਚਓ ਦਵਿੰਦਰ ਪ੍ਰਕਾਸ਼ ਮੌਕੇ ਤੇ ਪਹੁੰਚ ਗਏ। ਉਹਨਾਂ ਵੱਲੋਂ ਪਰਿਵਾਰ ਨੂੰ ਸਮਝਾ-ਭੁਜਾ ਕੇ ਸ਼ਾਂਤ ਕੀਤਾ ਗਿਆ। ਪਿੰਡ ਬੇੜੀ ਦੇ ਰਹਿਣ ਵਾਲੇ ਪਰਿਵਾਰ ਨੇ ਦੋਸ਼ ਲਗਾਇਆ ਕਿ ਨੌਜਵਾਨ ਅਮਰਜੀਤ ਸਿੰਘ ਦੀ ਉਮਰ 27 ਸਾਲ ਦੀ ਹਾਲਤ ਵਿੱਚ ਸੁਧਾਰ ਹੋ ਗਿਆ ਸੀ ਅਤੇ ਉਹ ਚੰਗਾ ਭਲਾ ਗੱਲਾਂ ਵੀ ਕਰ ਰਿਹਾ ਸੀ। ਪਰ ਜਦੋਂ ਉਹਨਾਂ ਨੇ ਡਾਕਟਰ ਨੂੰ ਕਿਹਾ ਕਿ ਨੌਜਵਾਨ ਨੂੰ ਛੁੱਟੀ ਦਿੱਤੀ ਜਾਵੇ ਤਾਂ ਕੁਝ ਦਿਨ ਬਾਅਦ ਹੀ ਨੌਜਵਾਨ ਦੀ ਹਾਲਤ ਵਿਗੜਨੀ ਸ਼ੁਰੂ ਹੋ ਗਈ। ਉਨ੍ਹਾਂ ਦਾ ਦੋਸ਼ ਹੈ ਕਿ ਨੌਜਵਾਨ ਨੂੰ ਡਾਕਟਰ ਦੇ ਵੱਲੋਂ ਕੋਈ ਗਲਤ ਇੰਜੈਕਸ਼ਨ ਲਗਾ ਦਿੱਤਾ ਗਿਆ ਜਿਹੜਾ ਬਾਅਦ ਵਿੱਚ ਉਸ ਕੋਲ 控制 ਨਹੀਂ ਹੋਇਆ ਇਸ ਲਈ ਡਾਕਟਰ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਦੂਜੇ ਪਾਸੇ ਮੌਕੇ ਤੇ ਪਹੁੰਚੇ ਐਸ ਐਚ ਓ ਦਵਿੰਦਰ ਪ੍ਰਕਾਸ਼ ਨੇ ਕਿਹਾ ਕਿ ਹਸਪਤਾਲ ਦੇ ਵਿੱਚ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਉਹਨਾਂ ਨੂੰ ਹਸਪਤਾਲ ਦੇ ਪ੍ਰਬੰਧਕਾਂ ਵੱਲੋਂ ਫੋਨ ਤੇ ਬੁਲਾਇਆ ਗਿਆ ਸੀ ਕਿਉਂਕਿ ਉਹਨਾਂ ਨੂੰ ਸ਼ੱਕ ਸੀ ਕਿ ਪਰਿਵਾਰ ਹਸਪਤਾਲ ਦੇ ਵਿੱਚ ਤੋਰ ਫੋਰ ਕਰ ਸਕਦਾ ਹੈ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਪਰਿਵਾਰ ਨੂੰ ਸਮਝਾ ਦਿੱਤਾ ਅਤੇ ਜੇਕਰ ਉਹਨਾਂ ਨੂੰ ਕੋਈ ਸ਼ੱਕ ਹੈ ਤਾਂ ਉਹ ਆਪਣੀ ਸ਼ਿਕਾਇਤ ਦੇ ਦੇਣ ਉਸ ਤੇ ਕਾਰਵਾਈ ਕੀਤੀ ਜਾਵੇਗੀ। ਮੇਰਾ ਭਰਾ ਅੱਜ 7 ਦਿਨ ਤੋਂ ਇਹਨਾਂ ਕੋਲ ਦਾਖਲੀ ਸੀ ਤੇ ਮਤਲਬ ਇਹ ਆਪਣੇ ਬਰੋਲ ਬਰੋਲ ਦਾ ਆ ਤੇ ਇਹਨਾਂ ਨੇ ਕਿਹਾ ਕਿ ਠੀਕ ਹੋ ਰਿਹਾ ਹੈ ਠੀਕ ਹੋ ਉਹ ਵੀ ਗਿਆ ਕੱਲ ਆਪਾਂ ਛੁੱਟੀ ਮੰਗੀ ਹੈ ਨਾਲ ਕੋਲੋਂ ਤੇ ਕਹਿੰਦੇ ਅੱਜ ਆਲੂ ਦੇਵਾਂਗੇ ਅੱਜ ਇਹਨਾਂ ਨੇ ਪਤਾ ਹੀ ਕਿਹੜਾ ਨੇ ਜਾਣਾ ਹੈ ਇਹਨਾਂ ਨੇ ਆਪਣੇ ਕੋਲ ਕੋ ਟੀਕਾ ਵਗੈਰਾ ਲਾਇਆ ਉਹਨੂੰ ਇਹਨਾਂ ਕੋਲ ਕੋ ਕਾਬੂ ਹੀ ਨਹੀਂ ਹੋਇਆ ਥੱਲੇ ਆ ਲਿਆਦਾ ਇਹਨਾਂ ਨੇ ਉਹ ਪੂਰਾ ਨੀਲਾ ਹੋ ਗਿਆ ਨਾਲੋਂ ਨਾਲ ਹੀ ਉਸੇ ਵੇਲੇ ਤੇ ਅਣੇ ਕੋਲ ਵੀਡੀਓ ਵੀ ਬਣੀ ਪਈ ਹੈ ਉਹਦੀ ਤੋਰ ਤੇ ਦੀ ਤੇ ਸੈਪਸ਼ਨ ਦੇ ਉੱਤੇ ਪਈ ਹੈ ਜਿਹੜਾ ਡਾਕਟਰ ਨੇ ਟੀਕਾ ਲਗਾਇਆ ਉਹ ਥੱਲੇ ਨਹੀਂ ਆਣੇ ਕੋਲ ਆਇਆ ਉਹਨੂੰ ਹੁਣ ਮੈਡਮ ਲਕਾਂਦੀ ਫਿੰਡੇ ਅਸੀਂ ਕਹਾਂਗੇ ਆਪਾਂ ਤੋੜਪੰਨ ਕਰਨੀ ਹੈ ਉਹਨੂੰ ਜੇ ਡਾਰੀ ਤੋੜਪੰਨ ਨਹੀਂ ਕਰਨੀ ਪਰ ਕਰਨੀ ਤਾਂ ਹੀ ਮਤਲਬ ਜੇ ਸੱਚ ਦੱਸ ਦਿੰਦੇ ਆ ਤੇ ਉਹਨਾਂ ਨੇ ਪੁਲਿਸ ਸਾਧ ਲਈ ਮੈਡਮ ਨਹੀਂ ਕਿਉਂਕਿ ਉਹਨੂੰ ਮਤਲਬ ਖਤਰਾ ਸੀ ਕਿ ਮੈਂ ਜੇ ਗਲਤ ਆ ਸਾਰੀ ਹੁਣ ਡਾਕਟਰ ਸਾਹਿਬ ਨੂੰ ਇਹ ਕਹੇ ਬਾਹਰ ਕਰ ਕਹਿੰਦੀ ਡਾਕਟਰ ਸਾਹਿਬ ਨਹੀਂ ਮੈਂ ਸਾਹਮਣੇ ਪੇਸ਼ ਕਰਛਾ ਦੀ ਟੜੀ ਮੇਰਾ ਨਾਮ ਗੁਰਜੀਤ ਸਿੰਘ ਆ ਮੇਰਾ ਪਿੰਡ 베ਰੀਆ ਮੇਰਾ ਬ੍ਰਦਰ ਆ ਮੈਂ ਅਸੀਂ ਉਸ ਨੂੰ ਇੱਥੇ ਡਾਗਲ ਕਰਵਾਇਆ ਸੀ ਤੇ ਕਾਫੀ ਬਿਮਾਰੀ ਸੀ ਤੇ ਪਰ ਇਹਨਾਂ ਨੇ ਸਿਚੁਏਸ਼ਨ ਅਸੀਂ ਪੁੱਛਿਆ ਕਿ ਤੂੰ ਇਹ ਹੈਂਡਲ ਕਰ ਲੋਗੇ ਕਹਿ ਰਹੇ ਆ ਪਾ ਕਰ ਲਾਂਗੇ ਕਾਫੀ ਇਹਨਾਂ ਨੇ ਰਿਕਵਰ ਵੀ ਕੀਤਾ ਕਵਰ ਵੀ ਕੀਤਾ ਪਰ ਕੱਲ ਦੀ ਐਸੀ ਹੋਣ ਤਾਂ ਛੁੱਟੀ ਮੰਗਦੇ ਪਏ ਸੀ ਤੇ ਛੁੱਟੀ ਦਾ ਦਿੱਤੀ ਨਹੀਂ ਹੋਣਾ ਕੱਲ ਵੀ ਅੱਜ ਫੇਰ ਮੰਗੀ ਆ ਅਸੀਂ 12 ਵਜੇ ਤੱਕ ਉਹਨੂੰ ਦੇਖਿਆ ਮਿਲਿਆ ਗੱਲਬਾਤਾਂ ਕੀਤੀਆਂ ਸਭ ਕੁਝ ਓਕੇ ਹੀ ਹਨ ਕੋਈ ਨਹੀਂ ਤੇ ਅਸੀਂ 12 1 ਵਜੇ ਗਏ ਆ ਇਹਨਾਂ ਨੇ ਹੱਥ ਬੰਨੇ ਹੋਏ ਵੈਂਟੀਲੇਟਰ ਤੇ ਲਗਾਇਆ ਹੋਇਆ ਤੇ ਉਹਦੇ ਬਾਅਦ ਇਹਨਾਂ ਪਤਾ ਨਹੀਂ ਕੀ ਕੀਤਾ ਕਿ ਇਹਨਾਂ ਨੂੰ ਕਹਿੰਦੇ ਠੱਲੇ ਆਏ ਆ ਤੇ ਹੱਥ ਨੀਲੇ ਹੋ ਗਏ ਉਹਦੇ ਠੱਕੇ ਨਾਲ ਕਹਿੰਦੇ ਬਾਹਰ ਜਾਓ ਬਾਹਰ ਜਾਓਗੇ ਬਾਹਰ ਨਹੀਂ ਜਾਣਾ ਆਪਾਂ ਅਸੀਂ ਬਾਹਰ ਤੋਂ 2 ਤੋਂ 2.5 ਘੰਟੇ ਲਾਤੇ ਇਹਨਾਂ ਨੇ ਇੰਨੀ ਦੇਰ ਚ ਬੰਦਾ ਕੋਣ ਕਸੂਰ ਹੈ ਇਸ ਬਾਹਰ ਦਾ ਤੁਸੀਂ ਡਿਸਚਾਰਜ ਕਰ ਦੇ ਕਰਦੇ 2.5 ਘੰਟੇ ਲਾਤੇ ਆ 5 ਮਿੰਟ ਚ ਹੋ ਜਾਂਦਾ ਇਹ ਕੰਮ ਇਹਦਾ ਹਾਂਜੀ ਮੇਰਾ ਪਰ ਇਥੇ ਕੋਈ ਵੀ ਨਾ ਆਵੇ ਇਹ ਬੰਦੇ ਮਾਰ ਕੇ ਭੇਜਦੇ ਆ ਆਵੇਰਦਾਸਪੁਰ ਇਹਦੇ ਜਿੰਨੇ ਵੀ ਆ ਚਾਰ ਆ ਜਾਂ ਦੋ ਆਰਦਾਸਪੁਰ ਸਾਰੇ ਇਹਦੇ ਇਹਦੇ ਅੰਡਰ ਹੀ ਆ ਅੰਡਰ ਆ ਜੀ ਇਹਨੂੰ ਡਾਰੀ ਹੀ ਤੇ ਮਤਲਬ ਇਹਨੇ ਮੁਲਾਜ਼ਮ ਸਾਹਿਬ ਸੱਦੇ ਆ ਜੀ ਆ ਇਹਨੂੰ ਆਣ ਮੁਲਾਜ਼ਮ ਸਾਹਿਬ ਪਰ ਇਹਨੂੰ ਖਤਰਾ ਹੈ ਆਪਣਾ ਡਰਾ ਸਾਰੇ ਜਿਹੜੇ ਡਾਕਟਰ ਸਾਹਿਬ ਨਾਲ ਹੱਤੀ ਗੱਲਬਾਤ ਹੋ ਰਹੀ ਹੈ ਡਾਕਟਰ ਸਾਹਿਬ ਨਹੀਂ ਥੱਲੇ ਆ ਰਹੇ ਉਹ ਤਾਂ ਡਾਕਟਰ ਨੇ ਇਹਨੂੰ ਹੈਂਡਲ ਕੀਤਾ ਉਹ ਮਤਲਬ ਡਾਕਟਰ 2 ਵਜੇ ਨਿਕਲ ਗਿਆ ਆ ਉਹਨੂੰ ਪਤਾ ਹੀ ਕਿ ਇਹਨਾਂ ਦਾ ਬੰਦਾ ਮਤਲਬ ਜਾ ਰਿਹਾ ਹੈ ਡੈੱਡ ਬੋਡੀ ਜਿੱਦਾਂ ਵੀ ਰਹੀ ਤੇ ਉਸ ਤੋਂ ਬਾਅਦ ਜਿਹੜਾ ਸਰਦਾਰ ਹੀ ਉਹਨੂੰ ਮਤਲਬ ਸੌਂ ਉਰ ਕੋ ਕਾਬੂ ਹੀ ਨਹੀਂ ਆਇਆ ਮਤਲਬ ਆਨੂੰ ਕਹਿੰਦਾ ਥੱਲੇ ਐਂਬੂਲੈਂਸ ਮਂਗਾਓ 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 ਜੇ ਤੂੰ ਜਾਣਾ ਇਹਨਾਂ ਕੀ ਕੀਤਾ ਕੀ ਨਹੀਂ ਸਾਨੂੰ ਪਤਾ ਨਹੀਂ ਆ ਜੀ ਕੀ ਨਹੀਂ ਪਤਾ ਨਹੀਂ ਆ ਇੱਕ ਤਾਂ ਇਹ ਰਿਪੋਰਟ ਨਹੀਂ ਦਿਖਾਉਂਦੇ ਟਾਈਮ ਦੀ ਅੱਜ ਕੀਤੀ ਹੈ ਤਾਂ ਅਗਲੇ ਦਿਨ 10 ਵਜੇ ਰਿਪੋਰਟ ਦਿਖਾਣੀ ਹੈ ਨਾਲ ਠੀਕ ਆ ਜੀ ਕੀ ਮੰਗ ਕਰਦੇ ਹਾਂ ਹਾਂ ਜੀ ਮੰਗ ਇਹੋ ਹੀ ਆ ਕਿ ਸਾਡਾ ਹੱਲ ਕੀਤਾ ਜਾਏ ਮਸਲਾ ਜਾਂ ਤਾਂ ਫਿਰ ਉਹ ਕਾਰਵਾਈ ਜੋ ਵੀ ਹੁੰਦੀ ਆ ਉਹ ਕਾਰਵਾਈ ਕੀਤੀ ਆ ਡਾਕਟਰਾਂ ਨੇ ਤਾਂ ਟ੍ਰੀਟਮੈਂਟ ਕੀਤਾ 11 ਵਜੇ ਤੱਕ ਬੰਦਾ ਬਿਲਕੁਲ ਠੀਕ ਸੀ ਉਹ ਤਾਂ ਦਲੀਆ ਖਾਦਾ ਫਿਰਦਾ ਤੁਰਦਾ ਸੀ ਸਭ ਕੁਝ ਠੀਕ ਸੀ ਜਦੋਂ ਆਪਾਂ ਕਿਹਾ ਕਿ ਆਪਾਂ ਇਹਨੂੰ ਦੂਸਰੇ ਹਸਪੀਟਲ ਲੈ ਜਾਂਦੇ ਆ ਨਾਲ ਹੀ ਵਤੇ ਰੋ ਇਹਦਾ ਠੀਕ ਇੰਜੈਕਸ਼ਨ ਲਗਾਇਆ ਜਿਹਾ ਸ਼ਾ ਲਗਾ ਤੋ ਬਾਅਦ ਬੰਦਾ ਇਹਦਾ ਆਈਸੀ ਵਾਟ ਵਾਟਾ ਬਿਨਾ ਪੁੱਛੇ ਇਹਨਾਂ ਨਾ ਹਟ ਉਹ ਨਾਲ ਹੀ ਬੰਦਾ ਬਾਹਰ ਕੱਢ ਦਿਆ ਡੈਥ ਕਰ ਗਿਆ ਮੰਗ ਕਰਦੇ ਆ ਜੇ ਸਾ ਡਾਕਟਰ ਟਰੀਟਮੈਂਟ ਕੀਤਾ ਤਾਂ ਤੈਸੋ ਦੋ ਦਾ ਪਰਚਾ ਹੋਣਾ ਚਾਹੀਦਾ ਰੂਮ ਤੇ ਇੱਕ ਫੋਨ ਆਇਆ ਸੀਗਾ ਕਿ ਇੱਥੇ ਕੋਈ ਇਸ਼ੂ ਹੋਇਆ ਹੈ ਕਿ ਕਿਸੇ ਜਿਹੜੇ ਮਰੀਜ਼ ਦੀ ਡੈਥ ਹੋਈ ਹੈ ਤਾਂ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਆ ਉਹ ਹੋ ਸਕਦਾ ਹੈ ਕਿ ਕੋਈ ਪ੍ਰੋਬਲਮ ਲਾਣ ਨਾ ਪ੍ਰੋਬਲਮ ਘ ਉਹ ਰਿਸਵੰਦ ਵਿੱਚ ਮੈਂ ਇੱਥੇ ਆਇਆ ਸੀਗਾ ਜਿਹੜੇ ਉਹਦੇ ਫੈਮਿਲੀ ਮੈਂਬਰ ਹੈ ਮੈਂ ਉਹਨਾਂ ਨੂੰ ਮਿਲਿਆ ਉਹਨਾਂ ਨੂੰ ਮੈਂ ਇਸ ਚੀਜ਼ ਤੋਂ ਸ਼ੋਰ ਕਰਾਇਆ ਕਿ ਜੇ ਉਹਨਾਂ ਨੂੰ ਕੋਈ ਲੱਗਦਾ ਵੀ ਕਿਸੇ ਚੀਜ਼ ਦਾ ਕਿਸੇ ਦੀ ਨਿਗਹਿਲੀ ਕਰਕੇ ਡੈਥ ਹੋਈ ਹੈ ਤਾਂ ਉਹਦਾ ਇੱਕ ਇੱਕੋ ਤਰੀਕਾ ਹੈ ਕਿ ਉਹਦਾ ਅਸੀਂ ਇਨਕੁਐਸਟ ਰਿਪੋਰਟ ਭਰ ਕੇ ਉਹਦਾ ਉਹਦੀ 174 ਦੀ ਕਾਰਵਾਈ ਕਰਕੇ ਉਹਦਾ ਪੋਸਟਮਾਰਟ ਕਰਵਾ ਕੇ ਉਹਦੇ ਮੌਤ ਦਾ ਕਾਰਨ ਤੋਂ ਪਤਾ ਕੀਤਾ ਜਾਵੇ ਅਸੀਂ ਬੋਰਡ ਤੋਂ ਡਾਟਾ ਇਹਨਾਂ ਨੂੰ ਅਸੀਂ ਪਹਿਲਾਂ ਦੱਤਾ ਤੇ ਅਸੀਂ ਬੋਰਡ ਆਫ ਡਾਟਾ ਸਟੋਰ ਉਹਦਾ ਪਹੁੰਚਮਾਨ ਕਰਵਾ ਕੇ ਤੇ ਜੋ ਬਣਦੀ ਕਾਰਵਾਈ ਹੋ ਜੇ ਇਹਨਾਂ ਦੀ ਨੈਗਲੀਜੈਂਸ ਹੈ ਤੇ ਇਹਨਾਂ ਦੇ ਖਿਲਾਫ ਕਰ ਵੀ ਇਹ ਅਬਰੋਲ ਹਸ ਕੰਪਲੇਂਟ ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਜੇ ਤੁਸੀਂ ਜੋ ਵੀ ਕਾਰਵਾਈ ਕਰਵਾਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਤਾਂ ਡੈੱਡ ਬੋਡੀ ਇਥੋਂ ਸਿਵਲ ਹਸਪਤਾਲ ਆਪਸਿ ਸ਼ਿਫਟ ਕਰਵਾਵਾਂਗੇ ਉਸ ਤੋਂ ਬਾਅਦ ਇਹਨਾਂ ਦੀ ਸਟੇਟਮੈਂਟ ਲਿਖਾਂਗੇ ਸਟੇਟਮੈਂਟ ਤੋਂ ਬਾਅਦ ਪੋਸਟਮਾਰਟਮ ਕਰਵਾ ਕੇ ਜੋ ਵੀ ਮੌਤ ਦਾ ਕਾਰਨ ਆਇਆ ਜੇ ਇਹਨਾਂ ਦੀ ਨੈਗਲੀਜੈਂਸੀ ਆਂਦੀ ਉਹਦੇ ਵਾਸਤੇ ਇੱਕ ਪ੍ਰੋਟੋਕੋਲ ਹੈਗਾ ਕਿ ਕਿੱਦਾਂ ਜੇ ਨੈਗਲੀਜੈਂਸੀ ਆਫ ਡਾਕਟਰ ਦਾ ਕੋਈ ਅਦਾ ਤਾਂ ਬੋਰਡ ਆਫ ਡਾਕਟਰਸ ਤੋਂ ਦਾ ਮੈਡੀਕਲ ਹੋਣਾ ਹੈ ਜਿਹੜਾ ਪੋਸਟਮਾਰਟਮ ਤੋਂ ਅਸੀਂ ਬੋਰਡ ਆਫ ਡਾਕਟਰ ਬਣਵਾ ਕੇ ਸਵੇਰੇ ਉਹਦਾ ਪੋਸਟਮਾਰਟਮ ਕਰਵਾਵਾਂਗੇ ਉਸ ਤੋਂ ਬਾਅਦ ਅਗਲੀ ਕ ਇਹਨਾਂ ਦਾ ਰੋਪ ਸੀ ਕਿ ਡਾਕਟਰਾਂ ਦੀ ਜਿਹੜੀ ਅਣਗਹਿਲੀ ਕਰਕੇ ਉਹਦੀ ਡੈਥ ਹੋ ਗਈ ਜਿਹੜਾ ਨੇ ਕੋਈ ਇੰਜੈਕਸ਼ਨ ਲਾਇਆ ਇਦਾਂ ਦਾ ਕਿਉਂਕਿ ਜਿਹੜਾ ਜਿਹਨਾਂ ਦਾ ਪੇਸ਼ੈਂਟ ਹੈ ਜਿਹੜਾ ਦਸੰਬਰ ਲੱਗ ਕੇ ਪਹਿਲੇ 6 ਦਿਨਾਂ ਤੋਂ ਉੱਥੇ ਦਾਖਲ ਸੀਗਾ